ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ ਉਸ ਵੀਡੀਓ ਦੀ ਜਿਹੜੀ ਸੋਸ਼ਲ ਮੀਡੀਆ ਤੇ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਹੋ ਰਹੀ ਹੈ, MARRY ਤੇ ਅਤੇ ਉਸ ਦੀ ਗਰਲਫ੍ਰੈਂਡ ਦੀ ਅਤੇ ਬੱਚਿਆਂ ਤੋਂ ਦੂਰ ਰੱਖਣ ਵਾਲੀ ਵੀਡੀਓ ਵਾਇਰਲ ਹੁੰਦੀ ਹੈ। ਲੋਕਾਂ ਦੇ ਵਿੱਚ ਕਾਫੀ ਚਰਚਾ ਵਿੱਚ ਰਹੀ ਇਹ ਵੀਡੀਓ। ਬਹੁਤ ਹੀ ਜ਼ਿਆਦਾ ਟਰੋਲ ਇਸ ਵੀਡੀਓ ਤੋਂ ਬਾਅਦ ਅਤੇ MARRY ਅਤੇ ਉਸ ਦੀ ਗਰਲਫ੍ਰੈਂਡ ਨੂੰ ਕੀਤਾ। ਵੈਸੇ ਇਸ ਟਰੋਲ ਤੋਂ ਬਾਅਦ ਵੀਡੀਓ ਵੀ ਆ ਗਈ ਸੀ ਕਿ MARRY ਨੇ ਮੈਨੂੰ ਧੱਕੇ ਨਾਲ ਇਹ ਵੀਡੀਓ ਬਣਾਉਣ ਨੂੰ ਕਿਹਾ ਸੀ। ਵੈਸੇ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਧੱਕਾ ਹੋਇਆ ਸੀ ਜਾਂ ਪਿਆਰ ਕਰਕੇ ਗਈ ਸੀ। ਚਲੋ ਇਹ ਛੱਡੋ। ਅਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕੇ ਖਬਰ ਆ ਰਹੀ ਹੈ, MARRY ਦੀ ਗਰਲਫ੍ਰੈਂਡ ਜਿਹੜੀ ਵੀਡੀਓ ਵਿੱਚ ਹੁੰਦੀ ਹੈ, ਇੰਨੀ ਸਾਰੀ ਟਰੋਲਿੰਗ ਤੋਂ ਬਾਅਦ ਇਹਨੇ ਆਤਮ ਹੱਤਿਆ ਕਰ ਲਈ ਅਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ, ਜੋ ਮੇਰਾ ਖਿਆਲ ਬਹੁਤ ਗਲਤ ਹੋਇਆ। ਕਿ ਮੈਂ ਇਹ ਵੀ ਨਹੀਂ ਕਹਿੰਦਾ ਕਿ MARRY ਦੀ ਗਲਤੀ ਸੀ, ਇਹਨਾਂ ਦਾ ਆਪਸੀ ਮਾਮਲਾ ਸੀਗਾ ਜਿਸ ਕਰਕੇ ਉਸ ਕੁੜੀ ਨੇ ਆਤਮ ਹੱਤਿਆ ਕਰ ਲਈ, ਜਿਸ ਕਰਕੇ ਉਸ ਦੀ ਜਾਨ ਗਈ। ਕਿ MARRY ਨੇ ਗਲਤੀ ਕੀਤੀ ਉਹ ਗੱਲ ਅਲੱਗ ਹੈ। ਆਪਾਂ ਨੇ ਇਹ ਵੀਡੀਓ ਵਾਇਰਲ ਕਰਕੇ ਮਜ਼ਾਕ ਨਹੀਂ ਬਣਾਉਣਾ ਚਾਹੀਦਾ ਸੀ। ਆਪਾਂ ਇਸ ਪਾਪ ਦੇ ਭਾਗੀ ਬਣੇ। ਜੇ ਤੁਸੀਂ ਵੀ ਸਾਡੇ ਚੈਨਲ ਤੇ ਨਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।